ਨਾਲਾ ਸਾਫ਼ ਹੋਊਗਾ, ਸਾਡੇ ਲੋਕ ਜੋ ਕੈਂਸਰ, ਪੀਲੀਆ ਔਰ ਵਿਚਾਰੇ ਬੱਚੇ ਜਿਹੜੇ ਬਲਾਈਂਡ ਪੈਦਾ ਹੋ ਰਹੇ ਨੇ, ਐਬਨੋਰਮਲ ਪੈਦਾ ਹੋ ਰਹੇ ਨੇ।
ਤੁਸੀਂ ਇਹ ਬੰਦਾ ਸੁਣਿਆ, ਇਹ ਗੋਗੀ ਹੈ ਜੀ, ਲੁਧਿਆਣੇ ਤੋਂ MLA। ਪਹਿਲੀ ਗੱਲ ਤਾਂ ਇੱਕ ਤਾਂ ਇਹਨਾਂ ਦੀ ਜਿਹੜੀ ਪੋਲ ਖੁੱਲਣੀ ਸ਼ੁਰੂ ਹੋ ਗਈ, ਆਪਦੇ ਧੜਾ ਧੜ ਸਤੌਜ ਵਾਲੇ ਮਹਾਰਾਜ ਦੇ ਰੱਖੇ ਹੋਏ ਨੀਂਹ ਪੱਥਰੇ ਢਾਉਣ ਲੱਗ ਗਏ। ਇਹ ਆਪ ਹੀ ਤਸਲੀਮ ਕਰਕੇ ਮੰਨ ਗਏ ਕਿ ਸਾਡੀ ਸਰਕਾਰ ਬੇਕਾਰ ਆ। ਉਹਦੇ ਉੱਤੇ ਹੁਣ ਡਰਾਮੇਬਾਜ਼ੀਆਂ ਸ਼ੁਰੂ ਹੋ ਗਈਆਂ ਗੋਗੀ ਵਰਗਿਆਂ ਵੱਲੋਂ ਵੀ ਕੱਲ੍ਹ ਨੂੰ ਲੋਕਾਂ ਦਾ ਭਾਰੀ ਇਕੱਠ ਹੋ ਰਿਹਾ, ਉਦੋਂ ਪਹਿਲਾਂ ਕੋਈ ਨਾ ਕੋਈ ਖੇਡ ਖੇਡੀ ਜਾਵੇ। ਇਹ ਵੀ ਇਹਨਾਂ ਦੇ ਮੁੱਖ ਮੰਤਰੀ ਦੀ ਕੋਈ ਚਾਲ, ਕੋਈ ਸਾਜ਼ਿਸ਼ ਹੈ। ਉੱਪਰੋਂ ਕੋਈ ਸੁਨੇਹਾ ਆਇਆ ਹੋਣਾ ਗੋਗੀ ਨੂੰ ਵੀ ਤੂੰ ਲੈ ਜਾ JCB ਤੇ ਆਪਣਾ ਨੀਂਹ ਪੱਥਰ ਪੱਟ ਤੇ ਵੀ ਦੇਖੋ ਇਹ ਤਾਂ ਆਪਣੇ ਨੀਂਹ ਪੱਥਰ ਪੱਟਣ ਲੱਗ ਗਏ ਸੀ। ਕਿੰਨੇ ਨੀਂਹ ਪੱਥਰ ਨਹੀਂ ਗੋਗੀ ਸਿਆਂ, ਗੋਗੀ ਸਿਆਂ, ਪੱਪੀ ਸਿਆਂ, ਬੱਗਾ ਸਿਆਂ, ਇਹ MLA ਤਿੰਨੇ ਲੁਧਿਆਣੇ ਦੇ। ਨੀਂਹ ਪੱਥਰਾਂ ਨਾਲ ਨਹੀਂ ਗੱਲ ਬਣਨੀ। ਪੱਟਣੀਆਂ ਫੈਕਟਰੀਆਂ ਪੱਟੋ ਡਾਈਂਗ ਜਿਹੜੀਆਂ ਯੂਰੇਨੀਅਮ ਪਾ ਕੇ ਸਾਨੂੰ ਮਾਰ ਰਹੀਆਂ। ਇਹ ਡਰਾਮੇ ਨਾ ਕਰੋ, ਡਰਾਮਿਆਂ ਨਾਲ ਨਹੀਂ ਗੱਲ ਬਣਨੀ। ਇਹ ਬਹੁਤ ਹੋ ਗਏ ਡਰਾਮੇ। ਇਹ ਡਰਾਮੇ ਦਾ ਤੁਹਾਡੇ ਇਕੱਲਾ ਮੁੱਖ ਮੰਤਰੀ ਕਰ ਲਿਓ ਉਨੇ ਹੀ ਬਹੁਤ ਹੈ, ਉਹਦੇ ਕੋਲ ਹੀ ਵਾਧੂ ਇਹੋ ਜਿਹੇ ਡਰਾਮੇ ਤਾਂ। ਚਿੱਟਿਆਂ ਦਾ ਮਸਲਾ ਹੋਵੇ, ਬੇਰੁਜ਼ਗਾਰੀ ਦਾ ਮਸਲਾ ਹੋਵੇ, ਪ੍ਰਵਾਸ ਦਾ ਮਸਲਾ ਹੋਵੇ, ਪਾਣੀਆਂ ਦਾ ਮਸਲਾ ਹੋਵੇ, ਕਿਸਾਨਾਂ ਦਾ, ਮਜ਼ਦੂਰਾਂ ਦਾ, ਹਰ ਮਸਲੇ ਤੇ ਚੁਟਕਲੇਬਾਜ਼ਾਂ ਦੀ, ਡਰਾਮੇਬਾਜ਼ਾਂ ਦੀ ਸਰਕਾਰ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਇਹ ਆਪਦੀ ਜ਼ਬਾਨੀ ਖੁਦ ਮੰਨ ਰਿਹਾ ਕਿ ਆਹ ਜਿਹੜਾ Budda Driyan, ਇਹ ਜ਼ਹਿਰ ਸਾਡੇ ਲੋਕਾਂ ਨੂੰ ਮਾਰ ਰਹੀ ਹੈ, ਜਵਾਕ ਅਪਾਹਜ ਪੈਦਾ ਹੋ ਰਹੇ ਨੇ, ਲੋਕਾਂ ਨੂੰ ਕੈਂਸਰ ਹੋ ਰਿਹਾ, ਕਾਲਾ ਪੀਲੀਆ ਹੋ ਰਿਹਾ। ਇਹ ਬੰਦਾ ਪਿੱਛੇ ਜਿਹੜੀ ਵੀਡੀਓ ਵਾਇਰਲ ਹੋਈ ਸੀ, ਸਾਰੇ ਡੈਰੀਆਂ ਦੇ ਉੱਥੇ ਮਾਲਕ ਖੜੇ ਸੀਗੇ ਤੇ ਉੱਥੇ Punjab ਪ੍ਰਦੂਸ਼ਣ ਕੰਟਰੋਲ ਬੋਰਡ ਦੇ ਅਧਿਕਾਰੀ ਵੀ ਖੜੇ ਸੀ ਤੇ ਇਹ ਬੋਲ ਰਿਹਾ ਸੀ ਵੀ ਜਿਹਨੇ ਡੈਰੀਆਂ ਜਾਣਾ ਜਾਂ ਜਿਹਨੇ ਫੈਕਟਰੀਆਂ 'ਚ ਜਾਣਾ ਚੈਕਿੰਗ ਕਰਨ, ਆਪਣੇ ਹੈਲਮਟ ਪਾ ਕੇ ਜਾਇਓ। ਤੁਸੀਂ ਜਾਵੋਗੇ ਆਪਣੀਆਂ ਲੱਤਾਂ ਤੇ ਪਰ ਵਾਪਸ ਨਹੀਂ ਆਪਣੀਆਂ ਲੱਤਾਂ ਤੇ ਆਓਗੇ। ਤੁਹਾਡੇ ਸਿਰ ਪਾੜੇ ਜਾ ਸਕਦੇ, ਤੁਹਾਡੀਆਂ ਲੱਤਾਂ ਬਾਹਾਂ ਤੋੜੀਆਂ ਜਾ ਸਕਦੀਆਂ। ਸ਼ਰੇਆਮ ਇਹ ਬੰਦਾ ਗੋਗੀ MLA ਆਪਣੇ Punjab ਪ੍ਰਦੂਸ਼ਣ ਕੰਟਰੋਲ ਬੋਰਡ ਦੇ ਸਰਕਾਰ ਦੇ ਸਰਕਾਰੀ ਅਧਿਕਾਰੀਆਂ ਨੂੰ ਧਮਕੀ ਦੇ ਰਿਹਾ ਸੀ, ਤੁਸੀਂ ਆਪਣੀ ਜ਼ਿੰਮੇਵਾਰੀ ਤੋਂ ਜਾਇਓ ਜਿਹਨੇ ਜਾਣਾ। ਇਹ ਇੱਕ ਹੋਰ ਗੱਲ ਕਰ ਰਿਹਾ ਕਿ 650 ਕਰੋੜ ਦਾ ਘਪਲਾ ਹੋਇਆ, 650 ਕਰੋੜ ਦਾ ਘਪਲਾ ਹੋਇਆ, 650 ਕਰੋੜ ਦਾ ਘਪਲਾ ਸਰਕਾਰ ਦੀ ਜ਼ਿੰਮੇਵਾਰੀ, ਤੁਸੀਂ ਫੇਲ ਹੋ ਬੁਰੀ ਤਰ੍ਹਾਂ। ਕਿਹਨੇ ਕੀਤਾ, ਕਿਹੜੇ ਬੰਦੇ ਆ? 3 ਸਾਲ ਹੋ ਗਏ ਤੁਹਾਨੂੰ ਤੁਹਾਡੀ ਸਰਕਾਰ ਆਈ ਨੂੰ, ਤੁਹਾਡੇ ਕੋਲੋਂ 650 ਕਰੋੜ ਦਾ ਹੱਲ ਹੀ ਨਹੀਂ ਹੋਇਆ ਵੀ ਕਿਹੜੇ ਬੰਦਿਆਂ ਨੇ 650 ਕਰੋੜ ਖਾਧਾ। ਕਿਸੇ ਵੀ ਹਾਲਾਤਾਂ ਦੇ ਵਿੱਚ ਜੇ ਇਹ 650 ਕਰੋੜ ਦੀ ਗੱਲ ਕਰਦਾ, ਮੈਂ ਕਹਿੰਦਾ 6000 ਕਰੋੜ ਰੁਪਈਆ ਲਾ ਕੇ ਵੀ ਟਰੀਟਮੈਂਟ ਪਲਾਂਟ ਵੀ ਲਾ ਦੇਣਗੇ ਤਾਂ ਵੀ ਪਾਣੀ ਦੇ ਵਿੱਚ ਯੂਰੇਨੀਅਮ ਖਤਮ ਨਹੀਂ ਕੀਤਾ ਜਾ ਸਕਦਾ। ਮੈਂ ਗਿਆ ਪਿੰਡਾਂ 'ਚ, ਮੁਕਤਸਰ ਦਿਆਂ 'ਚ, ਫਰੀਦਕੋਟ, ਮੋਗਾ, ਫਿਰੋਜ਼ਪੁਰ, ਹੋਰ ਫਾਜ਼ਿਲਕਾ ਦੇ ਪਿੰਡਾਂ 'ਚ, ਅੱਧੋਂ ਅੱਧੋਂ ਜ਼ਿਆਦੇ ਪਿੰਡ ਨੂੰ ਤਾਂ ਕਾਲਾ ਪੀਲੀਆ ਤੇ ਕੈਂਸਰ ਹੋ ਚੁੱਕਿਆ ਪਿੰਡਾਂ 'ਚ। ਅੱਜ ਇਹਨਾਂ ਦੇ ਪਾਣੀ ਦੇ ਲਏ ਗਏ ਸੈਂਪਲ ਵੀ ਬੁਰੀ ਤਰ੍ਹਾਂ ਫੇਲ ਹੋ ਚੁੱਕੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਜਿਹੜੀ ਡਰਾਮੇਬਾਜ਼ੀ ਹੋਈ ਆ ਜਾਂ ਇਸ ਅਖੌਤੀਆਂ ਦੀ ਪੋਲ ਖੁੱਲੀ ਆ, ਉਹਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਹੈ, ਕਿਉਂਕਿ ਇਹ ਸਾਰੇ ਬੁਖਲਾਹਟ 'ਚ ਨੇ, ਘਬਰਾਹਟ ਹੋਈ ਪਈ ਹੈ, ਕਿਉਂਕਿ ਕੱਲ ਨੂੰ ਬਹੁਤ ਵੱਡੇ ਪੱਧਰ ਤੇ Punjab ਇਕੱਠਾ ਹੋ ਰਿਹਾ ਲੁਧਿਆਣੇ। ਤੇ ਅੱਜ ਮੈਂ ਤੁਹਾਨੂੰ ਪਹਿਲਾਂ ਕੁਝ ਵੀਡੀਓ ਦਿਖਾਉਣਾ, ਫਿਰ ਆਪਾਂ ਗੱਲਬਾਤ ਸਾਂਝੀ ਕਰਦੇ ਹਾਂ। ਆ ਧਿਆਨ ਨਾਲ ਦੇਖਿਓ, ਇਹ ਇਹਨਾਂ ਦਾ
ਹੱਥਾਂ ਨਾਲ ਤੋੜੂੰਗਾ, ਕਿਉਂਕਿ ਬੜੀਆਂ ਸੱਧਰਾਂ ਨਾਲ ਅਸੀਂ ਇਹਦਾ ਉਦਘਾਟਨ ਕੀਤਾ ਸੀ ਕਿ ਬੁੱਢਾ ਨਾਲਾ ਸਾਫ਼ ਹੋਊਗਾ। ਸਾਡੇ ਲੋਕ ਜੋ ਕੈਂਸਰ, ਪੀਲੀਆ ਔਰ ਵਿਚਾਰੇ ਬੱਚੇ ਜਿਹੜੇ ਬਲਾਈਂਡ ਪੈਦਾ ਹੋ ਰਹੇ ਨੇ, ਐਬਨੋਰਮਲ ਪੈਦਾ ਹੋ ਰਹੇ ਨੇ, ਸਾਡੇ ਖੇਤਾਂ ਦੇ ਵਿੱਚ, ਖੇਤੀ ਦੇ ਵਿੱਚ ਇਹ ਗੰਦਾ ਪਾਣੀ ਜਾ ਰਿਹਾ ਔਰ ਸਾਡੇ ਪਸ਼ੂਆਂ ਦੇ ਵਿੱਚ ਪਾਣੀ ਜਾ ਰਿਹਾ, ਪੀ ਰਹੇ ਨੇ ਉਹ, ਸਾਡੇ ਦੁੱਧ ਰਾਹੀਂ ਸਾਡੇ ਪੇਟਾਂ 'ਚ ਜਾ ਰਿਹਾ, ਸਾਡੇ ਲੋਕਾਂ ਦੇ ਪੇਟ 'ਚ ਜਾ ਰਿਹਾ ਪਾਣੀ, ਜਿਹਦੇ ਨਾਲ ਇੱਕ ਬਿਮਾਰੀਆਂ ਦਾ ਅੰਬਾਰ ਇਸ ਬੁੱਢੇ ਨਾਲੇ ਨੇ ਸਾਡੇ ਲਈ ਖੜਾ ਕਰਤਾ। ਜੋ ਕਿ ਅੱਜ ਮੈਂ ਇਸ ਚੀਜ਼ ਨੂੰ ਬੜੇ ਭਰੇ ਮਨ ਦੇ ਨਾਲ ਅੱਜ ਇਹ ਆਪਣਾ ਪੱਥਰ ਖੁਦ ਤੋੜ, ਬੜੇ ਦੁੱਖ ਨਾਲ ਕਹਿਣਾ ਪੈ ਰਿਹਾ।
ਹਾਂਜੀ।
ਸਾਡੇ ਲੋਕਾਂ ਦਾ ਪੈਸਾ 650 ਕਰੋੜ ਰੁਪਇਆ, ਜਿਹੜਾ ਕਿ ਅਸੀਂ ਬੁੱਢੇ ਨਾਲੇ ਦੀ ਸਫਾਈ ਤੇ ਤਕਰੀਬਨ ਪਿਛਲੇ 10-12 ਸਾਲਾਂ ਤੋਂ, ਇਹ ਜਿਹੜੇ ਅਫਸਰ ਬੈਠੇ ਆ ਪੁਰਾਣੇ ਸੀਵਰੇਜ ਬੋਰਡ ਵਾਲੇ, ਪੋਲਿਊਸ਼ਨ ਬੋਰਡ ਵਾਲੇ, ਦੂਜੇ ਕਾਰਪੋਰੇਸ਼ਨ ਵਾਲੇ, ਜਿਨ੍ਹਾਂ ਦੇ ਕਰਕੇ ਇਹ ਬੁੱਢਾ ਨਾਲਾ ਸਾਫ਼ ਨਹੀਂ ਹੋ ਰਿਹਾ ਔਰ ਜਿਨ੍ਹਾਂ ਦੇ ਕਰਕੇ ਇਹ ਬੁੱਢਾ ਨਾਲਾ ਸਾਫ਼ ਨਹੀਂ ਹੋ ਰਿਹਾ ਔਰ ਸਰਕਾਰ ਬਦਨਾਮ ਹੋ ਰਹੀ ਹੈ।
ਹਾਂਜੀ। ਹਾਂਜੀ। ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਜਿਹਦੇ ਵਿੱਚ ਮੈਨੂੰ ਵੀ ਇਸ ਚੀਜ਼ ਦੀ ਨਮੋਸ਼ੀ ਦੇਖਣੀ ਪਈ ਕਿ ਮੈਂ ਬੜੇ ਚਾਅ ਨਾਲ, ਬੜੀ ਉਮੀਦ ਦੇ ਨਾਲ ਕਿ ਲੋਕਾਂ ਨੇ ਸਾਨੂੰ ਵੱਡਾ ਹੈਵੀ ਮੈਂਡੇਟ ਦਿੱਤਾ ਕਿ ਅਸੀਂ ਲੋਕਾਂ ਦੇ ਹੈਵੀ ਮੈਂਡੇਟ ਤੇ ਉਤਰਦੇ ਹੋਏ ਉਹਨਾਂ ਦੇ ਵਾਅਦੇ ਪੂਰੇ ਕਰਾਂਗੇ, ਬੁੱਢਾ ਨਾਲਾ ਸਾਫ਼ ਕਰਾਂਗੇ। ਪਰ ਅੱਜ ਮੈਨੂੰ ਬੜਾ ਨਾਮੋਸ਼ ਹੋ ਕੇ ਔਰ ਬੜਾ ਦੁਖੀ ਹਿਰਦੇ ਨਾਲ ਜੇ ਮੈਂ ਆਪਣਾ ਪੱਥਰ ਲਾਇਆ ਇੱਥੇ, ਤੇ ਮੈਂ ਸੋਚਦਾ ਵੀ ਇਹ ਪੱਥਰ ਮੇਰੇ ਨਾਮ ਦਾ ਇੱਥੇ ਕਾਬਲ ਨਹੀਂ ਹੈਗਾ, ਕਿਉਂਕਿ ਅਸੀਂ ਕੰਮ ਕਰ
ਤੁਸੀਂ ਇਹ ਬੰਦਾ ਸੁਣਿਆ, ਇਹ ਗੋਗੀ ਹੈ ਜੀ, ਲੁਧਿਆਣੇ ਤੋਂ MLA। ਪਹਿਲੀ ਗੱਲ ਤਾਂ ਇੱਕ ਤਾਂ ਇਹਨਾਂ ਦੀ ਜਿਹੜੀ ਪੋਲ ਖੁੱਲਣੀ ਸ਼ੁਰੂ ਹੋ ਗਈ, ਆਪਦੇ ਧੜਾ ਧੜ ਸਤੌਜ ਵਾਲੇ ਮਹਾਰਾਜ ਦੇ ਰੱਖੇ ਹੋਏ ਨੀਂਹ ਪੱਥਰ ਢਾਉਣ ਲੱਗ ਗਏ। ਇਹ ਆਪ ਹੀ ਤਸਲੀਮ ਕਰ ਗਏ, ਮੰਨ ਗਏ ਕਿ ਸਾਡੀ ਸਰਕਾਰ ਬੇਕਾਰ ਆ, ਅਸੀਂ ਬੁਰੀ ਤਰ੍ਹਾਂ ਫੇਲ ਹੋ ਚੁੱਕੇ ਹਾਂ ਹਰ ਫਰੰਟ ਦੇ ਉੱਤੇ। ਚਿੱਟਿਆਂ ਦਾ ਮਸਲਾ ਹੋਵੇ, ਬੇਰੁਜ਼ਗਾਰੀ ਦਾ ਮਸਲਾ ਹੋਵੇ, ਪ੍ਰਵਾਸ ਦਾ ਮਸਲਾ ਹੋਵੇ, ਪਾਣੀਆਂ ਦਾ ਮਸਲਾ ਹੋਵੇ, ਕਿਸਾਨਾਂ ਦਾ, ਮਜ਼ਦੂਰਾਂ ਦਾ, ਹਰ ਮਸਲੇ ਤੇ ਇਹ ਚੁਟਕਲੇਬਾਜ਼ਾਂ ਦੀ, ਡਰਾਮੇਬਾਜ਼ਾਂ ਦੀ ਸਰਕਾਰ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਪਹਿਲੇ ਤਾਂ ਮੰਨ ਗਏ ਆਪ ਨੀਂਹ ਪੱਥਰ, ਗੋਗੀ ਲੁਧਿਆਣੇ ਤੋਂ MLA ਆਹ ਜਿਹੜਾ, ਇਹ ਖੁਦ ਆਪਣੇ ਨੀਂਹ ਪੱਥਰ ਇਹਨਾਂ ਦੇ ਮੁੱਖ ਮੰਤਰੀ ਦੇ ਰੱਖੇ ਹੋਏ ਢਾਹ ਰਿਹਾ ਕਿ ਅਸੀਂ ਫੇਲ ਆ। ਦੂਜੀ ਗੱਲ, ਇਹ ਆਪਦੀ ਜ਼ਬਾਨੀ ਖੁਦ ਮੰਨ ਰਿਹਾ ਕਿ ਆਹ ਜਿਹੜਾ ਬੁੱਢਾ ਦਰਿਆ, ਇਹ ਜ਼ਹਿਰ ਸਾਡੇ ਲੋਕਾਂ ਨੂੰ ਮਾਰ ਰਹੀ ਹੈ, ਜਵਾਕ ਅਪਾਹਜ ਪੈਦਾ ਹੋ ਰਹੇ ਨੇ, ਲੋਕਾਂ ਨੂੰ ਕੈਂਸਰ ਹੋ ਰਿਹਾ, ਕਾਲਾ ਪੀਲੀਆ ਹੋ ਰਿਹਾ, ਫਸਲਾਂ ਨੂੰ ਜਿਹੜਾ ਪਾਣੀ ਲੱਗਦਾ ਉਹ ਫਸਲਾਂ ਵੀ ਬਰਬਾਦ ਹੋ ਰਹੀਆਂ। ਇਹ ਖੁਦ ਆਪਦੇ ਮੂੰਹੋਂ ਆਪਦੀ ਜ਼ਬਾਨੀ ਤੁਸੀਂ ਸੁਣਿਆ ਹੋਣਾ, ਅੱਜ ਇਹ ਮੰਨਿਆ ਕਿ ਬੁੱਢਾ ਦਰਿਆ ਲੋਕਾਂ ਨੂੰ 30-35 ਸਾਲ ਤੋਂ ਜ਼ਹਿਰ ਨਾਲ ਮਾਰ ਰਿਹਾ। ਇਹ ਮੰਨ ਗਿਆ ਬੰਦਾ, ਇਹਦਾ ਸਾਫ਼ ਹੋਈ ਗੱਲ ਵੀ ਆਪ ਵੀ ਮੰਨੇ ਖੜੇ ਆ। ਪਰ ਅਗਲੀ ਜਿਹੜੀ ਗੱਲ ਆ, ਇਹ ਚਲਾਕੀ ਕਿਹੜੀ ਗੱਲ ਤੇ ਕਰ ਰਿਹਾ? ਇਹ ਉਹ ਗੋਗੀ ਆ, ਸ਼ਾਇਦ ਤੁਸੀਂ ਇਹਦੀ ਵੀਡੀਓ ਦੇਖੀ ਹੋਣੀ ਆ, ਪਿੱਛੇ ਜੇ ਬੜੀ ਮਸ਼ਹੂਰ ਹੋਈ ਸੀਗੀ। ਸਾਰੇ ਡੈਰੀਆਂ ਵਾਲੇ ਖੜੇ ਸੀਗੇ, ਜਿਹੜੀਆਂ ਹਜ਼ਾਰਾਂ ਡੈਰੀਆਂ ਨੇ, ਕੱਲੀਆਂ ਡਾਈਂਗ ਫੈਕਟਰੀਆਂ ਨਹੀਂ ਗੰਦ ਪਾਉਂਦੀਆਂ ਉੱਥੇ, ਜਿਹੜੀਆਂ ਹਜ਼ਾਰਾਂ ਡੈਰੀਆਂ ਨੇ, ਜਿਹੜਾ ਪਸ਼ੂਆਂ ਦਾ ਗੋਹਾ ਤੇ ਮੂਤ ਤੇ ਹਜ਼ਾਰਾਂ ਹਸਪਤਾਲਾਂ ਦੇ ਮਰੀਜ਼ਾਂ ਦੀ ਗੰਦਗੀ ਤੇ 30-35 ਲੱਖ ਦੀ ਆਬਾਦੀ ਦੀ ਜਿਹੜੀ ਜਿੰਨਾ ਟੱਟੀ ਪਿਸ਼ਾਬ ਆ, ਉਹ ਸਾਰਾ ਆ ਰਿਹਾ ਸਤਲੁਜ ਬੁੱਢੇ ਦਰਿਆ ਰਾਹੀਂ। ਇਹ ਬੰਦਾ ਪਿੱਛੇ ਜਿਹਦੀ ਵੀਡੀਓ ਵਾਇਰਲ ਹੋਈ ਸੀ, ਸਾਰੇ ਡੈਰੀਆਂ ਦੇ ਉੱਥੇ ਮਾਲਕ ਖੜੇ ਸੀਗੇ ਤੇ ਉੱਥੇ Punjab ਪ੍ਰਦੂਸ਼ਣ ਕੰਟਰੋਲ ਬੋਰਡ ਦੇ ਅਧਿਕਾਰੀ ਵੀ ਖੜੇ ਸੀ ਤੇ ਇਹ ਬੋਲ ਰਿਹਾ ਸੀ ਵੀ ਜਿਹਨੇ ਡੈਰੀਆਂ ਜਾਣਾ ਜਾਂ ਜਿਹਨੇ ਫੈਕਟਰੀਆਂ 'ਚ ਜਾਣਾ ਚੈਕਿੰਗ ਕਰਨ, ਆਪਣੇ ਹੈਲਮਟ ਪਾ ਕੇ ਜਾਇਓ, ਤੁਸੀਂ ਜਾਵੋਗੇ ਆਪਣੀਆਂ ਲੱਤਾਂ ਤੇ ਪਰ ਵਾਪਸ ਨਹੀਂ ਆਪਣੀਆਂ ਲੱਤਾਂ ਤੇ ਆਓਗੇ, ਤੁਹਾਡੇ ਸਿਰ ਪਾੜੇ ਜਾ ਸਕਦੇ, ਤੁਹਾਡੀਆਂ ਲੱਤਾਂ ਬਾਹਾਂ ਤੋੜੀਆਂ ਜਾ ਸਕਦੀਆਂ। ਸ਼ਰੇਆਮ ਇਹ ਬੰਦਾ ਗੋਗੀ MLA ਆਪਣੇ Punjab ਪ੍ਰਦੂਸ਼ਣ ਕੰਟਰੋਲ ਬੋਰਡ ਦੇ ਸਰਕਾਰ ਦੇ ਸਰਕਾਰੀ ਅਧਿਕਾਰੀਆਂ ਨੂੰ ਧਮਕੀ ਦੇ ਰਿਹਾ ਸੀ, ਤੁਸੀਂ ਆਪਣੀ ਜ਼ਿੰਮੇਵਾਰੀ ਤੋਂ ਜਾਇਓ ਜਿਹਨੇ ਜਾਣਾ। ਅਗਲੀ ਗੱਲ ਜਿਹੜੀ ਸਭ ਤੋਂ ਸਮਝਣ ਵਾਲੀ ਗੱਲ ਆ, ਇਹ ਇੱਕ ਹੋਰ ਗੱਲ ਕਰ ਰਿਹਾ ਕਿ 650 ਕਰੋੜ ਦਾ ਘਪਲਾ ਹੋਇਆ, 650 ਕਰੋੜ ਦਾ ਘਪਲਾ ਹੋਇਆ, 650 ਕਰੋੜ ਦਾ ਘਪਲਾ ਸਰਕਾਰ ਦੀ ਜ਼ਿੰਮੇਵਾਰੀ, ਤੁਸੀਂ ਫੇਲ ਹੋ ਬੁਰੀ ਤਰ੍ਹਾਂ। ਕਿਹਨੇ ਕੀਤਾ, ਕਿਹੜੇ ਬੰਦੇ ਆ? 3 ਸਾਲ ਹੋ ਗਏ ਤੁਹਾਨੂੰ ਤੁਹਾਡੀ ਸਰਕਾਰ ਆਈ ਨੂੰ, ਤੁਹਾਡੇ ਕੋਲੋਂ 650 ਕਰੋੜ ਦਾ ਹੱਲ ਹੀ ਨਹੀਂ ਹੋਇਆ ਵੀ ਕਿਹੜੇ ਬੰਦਿਆਂ ਨੇ 650 ਕਰੋੜ ਖਾਧਾ। ਇੱਥੋਂ ਇਹ ਆਪਦੀ ਜਿਹੜੀ ਇਹ ਸਾਰੀ ਇਹਦੀ ਪੋਲ ਆ ਖੁੱਲ ਰਹੀ ਆ ਸਰਕਾਰ ਦੀ, ਆਪਦੀ ਜਿਹੜੀ ਇਹਨਾਂ ਦੀ ਕਮਜ਼ੋਰੀ ਆ ਉਹ ਸਾਹਮਣੇ ਆ ਰਹੀ ਆ ਸਾਡੇ। ਅਗਲੀ ਗੱਲ, ਇਹ ਕਿੱਡੀ ਚਲਾਕੀ ਵਰਤ ਰਿਹਾ। ਚਲਾਕੀ ਇਹ ਕੀ ਵਰਤ ਰਿਹਾ? ਇਹ ਕਿਤੇ ਵੀ ਡਾਈਂਗ ਫੈਕਟਰੀਆਂ ਦਾ ਨਾਂ ਨਹੀਂ ਲੈ ਰਿਹਾ। ਜਿਹੜੀਆਂ ਉੱਨ ਰੰਗਣ ਵਾਲੀਆਂ ਫੈਕਟਰੀਆਂ, ਜਿਹੜੀਆਂ ਯੂਰੇਨੀਅਮ ਪਾ ਰਹੀਆਂ ਨੇ ਪਾਣੀ 'ਚ, ਜਿਹੜਾ ਕੈਮੀਕਲ ਪਾ ਰਹੀਆਂ ਨੇ ਪਾਣੀ 'ਚ, ਜਿਹਦਾ ਕੋਈ ਇਲਾਜ ਹੀ ਹੈ ਨਹੀਂ, ਕੋਈ ਹੱਲ ਹੀ ਹੈ ਨਹੀਂ। ਪੂਰੀ ਦੁਨੀਆ ਦੇ ਵਿੱਚ ਬੈਨ ਹੈ, ਭਾਰਤ ਦੇ ਵਿੱਚ ਬੈਨ ਹੈ, Punjab ਦੇ ਵਿੱਚ ਪਿਛਲੇ 30-35 ਸਾਲ ਤੋਂ ਹਜ਼ਾਰਾਂ ਉਹ ਡਾਈਂਗ ਫੈਕਟਰੀ ਜਿਹੜੀ ਸਾਨੂੰ ਲਗਾਤਾਰ ਉੱਨ ਰੰਗਣ ਵਾਲੀ ਮਾਰ ਰਹੀ ਹੈ। ਸਾਰੀਆਂ ਸਰਕਾਰਾਂ ਨੇ, ਸਾਰੇ ਲੀਡਰਾਂ ਨੇ, ਇੱਥੋਂ ਦੇ ਆਸ਼ੂ ਵਰਗਿਆਂ ਨੇ, ਆ ਹੁਣ ਇਹ ਆ ਗਏ, ਆ ਬਿੱਟੂ ਵਰਗੇ, ਤੇ ਇੱਥੇ ਆ ਹੁਣ ਰਾਜੇ ਵੜਿੰਗ ਵਰਗੇ, ਮੋਟਾ ਰੁਪਈਆ ਚੜਾਵਾ ਅਰਬਾਂ ਕਰੋੜਾਂ ਦੀ ਜਿਹੜਾ ਗਿਣਤੀ ਚੜ੍ਹਦਾ, ਇਹਨਾਂ ਕੋਲ ਰੁਪਈਆ ਚੜ੍ਹਦਾ, ਉਹਦਾ ਕਰਕੇ ਇਹਨਾਂ ਦਾ ਮੂੰਹ ਕਦੇ ਵੀ ਨਹੀਂ ਖੁੱਲਦਾ। ਇਸੇ ਕਰਕੇ ਰਾਜਾ ਵੜਿੰਗ ਡਾਈਂਗਾਂ ਫੈਕਟਰੀਆਂ ਦੇ ਹੱਕ 'ਚ ਪਾਰਲੀਮੈਂਟ 'ਚ ਬੋਲਦਾ, ਆਸ਼ੂ ਵਰਗਿਆਂ ਦਾ ਮੂੰਹ ਬੰਦ ਰਹਿੰਦਾ ਕਾਂਗਰਸ ਵੇਲੇ, ਬਾਦਲਾਂ ਵੇਲੇ ਉਹਨਾਂ ਦੇ ਲੀਡਰਾਂ ਦਾ ਮੂੰਹ ਬੰਦ ਰਹਿੰਦਾ, ਅੱਜ ਇਹਨਾਂ ਦਾ ਮੂੰਹ ਵੀ ਖੁੱਲ ਨਹੀਂ ਰਿਹਾ, ਕਿਸੇ ਡਾਈਂਗ ਦੇ ਖਿਲਾਫ ਨਹੀਂ ਜਾਂਦੇ।
ਮੈਂ ਅਗਲੀ ਗੱਲ ਇਹ ਜਿਹੜੀ ਦੱਸਣੀ ਮੈਂ ਤੁਹਾਨੂੰ ਚਾਹੁੰਦਾ ਭਰਾਵੋ, ਕਿਸੇ ਵੀ ਹਾਲਾਤਾਂ ਦੇ ਵਿੱਚ ਜੇ ਇਹ 650 ਕਰੋੜ ਦੀ ਗੱਲ ਕਰਦਾ, ਮੈਂ ਕਹਿੰਦਾ 6000 ਕਰੋੜ ਰੁਪਈਆ ਲਾ ਕੇ ਵੀ ਟਰੀਟਮੈਂਟ ਪਲਾਂਟ ਵੀ ਲਾ ਦੇਣਗੇ ਤਾਂ ਵੀ ਪਾਣੀ ਦੇ ਵਿੱਚ ਯੂਰੇਨੀਅਮ ਖਤਮ ਨਹੀਂ ਕੀਤਾ ਜਾ ਸਕਦਾ। ਉਹ ਯੂਰੇਨੀਅਮ ਸਾਨੂੰ ਮਾਰ ਰਿਹਾ। ਉਹ ਤੁਹਾਨੂੰ ਮੈਂ ਅਗਲੀ ਅੱਜ ਦੀਆਂ ਰਿਪੋਰਟਾਂ ਨੇ ਸਾਰੀਆਂ ਆ ਰਹੀਆਂ, ਆਹ ਸੁਣ ਲਓ, ਇਹ ਸਾਰਾ ਸੁਣਨ ਵਾਲਾ, ਆਹ ਦੇਖਿਓ।
ਤਕਰੀਬਨ ਉਸ ਤੋਂ ਪਹਿਲਾਂ
ਵਿਭਾਗ ਨੇ 1 ਜਨਵਰੀ ਤੋਂ 30 ਜੂਨ ਤੱਕ ਇਹ ਸੈਂਪਲ ਲਏ ਸੀ ਤਾਂ 45 73% ਸੈਂਪਲ ਫੇਲ ਹੋਏ ਨੇ। ਵੱਖ-ਵੱਖ ਥਾਵਾਂ ਤੋਂ ਸੈਂਪਲ ਲਏ ਗਏ ਸੀ, ਪਰ 73% ਸੈਂਪਲ ਫੇਲ ਹੋ ਗਏ। ਸਿਹਤ ਵਿਭਾਗ ਨੇ 1 ਜਨਵਰੀ ਤੋਂ 30 ਜੂਨ ਤੱਕ ਇਹ ਸੈਂਪਲ ਲਏ ਸੀ ਤਾਂ 45 ਸੈਂਪਲ ਲਏ ਸੀ ਤੇ 45 ਵਿੱਚੋਂ 33 ਸੈਂਪਲ ਫੇਲ ਹੋ ਗਏ। ਤਾਂ ਇਸ ਵਕਤ ਦੀ ਖਬਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਸ੍ਰੀ ਮੁਕਤਸਰ ਸਾਹਿਬ ਤੋਂ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਵੱਖ-ਵੱਖ ਥਾਵਾਂ ਤੋਂ।
ਇੱਕ ਇਹ ਸੁਣੋ, ਇੱਕ ਇਹਨਾਂ ਦਾ ਸਰਕਾਰੀ ਅਧਿਕਾਰੀ ਤੁਹਾਨੂੰ ਸੁਣਾਉਣਾ ਮੈਂ ਅੱਗੇ, ਉਹ ਵੀ ਸੁਣ ਲਿਓ।
ਫੇਲ ਆਏ ਸੀਗੇ, ਪੀਣ ਅਯੋਗ ਪਾਇਆ ਗਿਆ ਸੀ ਪਾਣੀ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਕਾਫੀ ਜਗ੍ਹਾ ਤੇ। ਜਿਹੜਾ ਮਾੜਾ ਪਾਣੀ ਹੈ, ਉਹਦੇ ਨਾਲ ਆਪਾਂ ਨੂੰ ਟਾਈਫਾਇਡ, ਹੈਪੇਟਾਈਟਸ ਏ, ਇਸ ਤਰ੍ਹਾਂ ਦੀ ਬਿਮਾਰੀਆਂ, ਡਾਇਰੀਆ, ਡਾਇਸੈਂਟਰੀ, ਇਹਨਾਂ ਰੋਗਾਂ ਤੋਂ ਆਪਾਂ ਗ੍ਰਸਿਤ ਹੋ ਸਕਦੇ ਹਾਂ। ਤੇ ਇਹਦੀ ਪ੍ਰੀਵੈਂਸ਼ਨ ਇਹ ਹੈ ਕਿ ਪਾਣੀ ਹੈ ਜਿਹੜਾ ਉਹ ਸਾਫ਼ ਸੁਥਰਾ ਪੀਤਾ ਜਾਏ।
ਹੁਣ ਇਹ ਅਧਿਕਾਰੀ ਕਹਿ ਰਿਹਾ ਕਿ ਪਾਣੀ
ਇਹਦੇ 'ਚ
ਸਾਫ਼ ਸੁਥਰਾ ਪੀਓ, ਪਰ ਇਹ ਬੜੀ ਚਲਾਕੀ ਨਾਲ ਇਹ ਵੀ ਗੱਲ ਕਰ ਰਿਹਾ ਘੁਮਾ ਕੇ, ਉਹ ਗੱਲ ਨਹੀਂ ਕਰਦੇ ਵੀ ਲੋਕਾਂ ਨੂੰ ਕੈਂਸਰ ਹੋ ਰਿਹਾ।
ਕੁਝ ਪ੍ਰੋਸੈਸਿਸ ਵਾਟਰ।
ਮੈਂ ਗਿਆ ਪਿੰਡਾਂ 'ਚ, ਮੁਕਤਸਰ ਦਿਆਂ 'ਚ, ਫਰੀਦਕੋਟ, ਮੋਗਾ, ਫਿਰੋਜ਼ਪੁਰ, ਹੋਰ ਫਾਜ਼ਿਲਕਿਆਂ ਦੇ ਪਿੰਡਾਂ 'ਚ, ਅੱਧੋਂ ਅੱਧੋਂ ਜ਼ਿਆਦੇ ਪਿੰਡ ਨੂੰ ਤਾਂ ਕਾਲਾ ਪੀਲੀਆ ਤੇ ਕੈਂਸਰ ਹੋ ਚੁੱਕਿਆ ਪਿੰਡਾਂ 'ਚ। ਅੱਜ ਇਹਨਾਂ ਦੇ ਪਾਣੀ ਦੇ ਲਏ ਗਏ ਸੈਂਪਲ ਵੀ ਬੁਰੀ ਤਰ੍ਹਾਂ ਫੇਲ ਹੋ ਚੁੱਕੇ ਨੇ। ਇੱਥੋਂ ਗੱਲ ਸਾਬਤ ਹੋ ਰਹੀ ਹੈ ਕਿ ਲਗਾਤਾਰ ਭਰਾਵੋ ਇਹ ਜਿਹੜਾ ਕੰਮ ਹੋ ਰਿਹਾ, ਜਿਹੜੀ ਜ਼ਹਿਰ ਪਾ ਕੇ ਸਾਨੂੰ ਮਾਰਿਆ ਜਾ ਰਿਹਾ, ਉਹਦੇ ਉੱਤੇ ਹੁਣ ਡਰਾਮੇਬਾਜ਼ੀਆਂ ਸ਼ੁਰੂ ਹੋ ਗਈਆਂ ਗੋਗੀ ਵਰਗਿਆਂ ਵੱਲੋਂ ਵੀ ਕੱਲ੍ਹ ਨੂੰ ਲੋਕਾਂ ਦਾ ਭਾਰੀ ਇਕੱਠ ਹੋ ਰਿਹਾ, ਉਦੋਂ ਪਹਿਲਾਂ ਕੋਈ ਨਾ ਕੋਈ ਖੇਡ ਖੇਡੀ ਜਾਵੇ। ਇਹ ਵੀ ਇਹਨਾਂ ਦੇ ਮੁੱਖ ਮੰਤਰੀ ਦੀ ਕੋਈ ਚਾਲ, ਕੋਈ ਸਾਜ਼ਿਸ਼ ਹੈ। ਉੱਪਰੋਂ ਕੋਈ ਸੁਨੇਹਾ ਆਇਆ ਹੋਣਾ ਗੋਗੀ ਨੂੰ ਵੀ ਤੂੰ ਲੈ ਜਾ ਜੇਸੀਬੀ ਤੇ ਆਪਣਾ ਨੀਂਹ ਪੱਥਰ ਪੱਟ ਦੇ, ਵੀ ਦੇਖੋ ਇਹ ਤਾਂ ਆਪਣੇ ਨੀਂਹ ਪੱਥਰ ਪੱਟਣ ਲੱਗ ਗਏ ਸੀ। ਕਿੰਨੇ ਨੀਂਹ ਪੱਥਰ ਨਹੀਂ ਗੋਗੀ ਸਿਆਂ, ਗੋਗੀ ਸਿਆਂ, ਪੱਪੀ ਸਿਆਂ, ਬੱਗਾ ਸਿਆਂ, ਇਹ MLA ਤਿੰਨੇ ਲੁਧਿਆਣੇ ਦੇ। ਨੀਂਹ ਪੱਥਰਾਂ ਨਾਲ ਨਹੀਂ ਗੱਲ ਬਣਨੀ, ਪੱਟਣੀਆਂ ਉਹ ਪਾਈਪਾਂ ਪੱਟੋ, ਪੱਟਣੀਆਂ ਉਹ ਫੈਕਟਰੀਆਂ ਪੱਟੋ ਡਾਈਂਗ ਜਿਹੜੀਆਂ ਯੂਰੇਨੀਅਮ ਪਾ ਕੇ ਸਾਨੂੰ ਮਾਰ ਰਹੀਆਂ। ਇਹ ਡਰਾਮੇ ਨਾ ਕਰੋ, ਡਰਾਮੇ ਨਾਲ ਨਹੀਂ ਗੱਲ ਬਣਨੀ। ਇਹ ਬਹੁਤ ਹੋ ਗਏ ਡਰਾਮੇ। ਇਹ ਡਰਾਮੇ ਦਾ ਤੁਹਾਡੇ ਇਕੱਲਾ ਮੁੱਖ ਮੰਤਰੀ ਕਰ ਲਿਓ ਉਨੇ ਹੀ ਬਹੁਤ ਹੈ, ਉਹਦੇ ਕੋਲ ਹੀ ਵਾਧੂ ਇਹੋ ਜਿਹੇ ਡਰਾਮੇ ਤਾਂ, ਉਹੀ ਉਸੇ ਡਰਾਮੇ ਨਹੀਂ ਲੋਕ ਸੂਤ ਆ ਰਹੇ।
ਸੋ ਇਸ ਕਰਕੇ ਆਹ ਸਾਰਾ ਡਰਾਮੇਬਾਜ਼ੀ ਤੁਹਾਨੂੰ ਮੈਂ ਦਿਖਾਤਾ। ਅੱਜ ਇਹਨਾਂ ਨੇ ਸਰਕਾਰੀ ਤੌਰ ਤੇ ਅਧਿਕਾਰੀਆਂ ਨੇ ਮੰਨ ਲਿਆ ਕਿ ਮੁਕਤਸਰ ਜ਼ਿਲ੍ਹੇ ਦੇ ਪਾਣੀ ਦੇ ਸੈਂਪਲ ਬੁਰੀ ਤਰ੍ਹਾਂ, ਇਕੱਲਾ ਮੁਕਤਸਰ ਨਹੀਂ, ਪੂਰੇ Punjab ਦਾ ਪਾਣੀ ਬਰਬਾਦ ਹੋ ਰਿਹਾ ਭਰਾਵੋ। ਧਰਤੀ ਹੇਠਾਂ ਵੀ ਇਹ ਬੋਰ ਕਰਕੇ ਜ਼ਹਿਰਾਂ ਪਾਈ ਜਾਂਦੇ ਨੇ। ਲੱਖਾਂ ਨਹੀਂ, ਕਰੋੜਾਂ ਨਹੀਂ, ਅਰਬਾਂ ਲੀਟਰ ਪਾਣੀ ਫੈਕਟਰੀਆਂ ਧਰਤੀ ਹੇਠੋਂ ਕੱਢ ਵੀ ਰਹੀਆਂ ਨੇ ਰੋਜ਼। ਬੋਰ ਆ ਬਹੁਤ ਵੱਡੇ ਵੱਡੇ, ਇੱਕ ਫੈਕਟਰੀ 'ਚ ਕਈ ਕਈ ਬੋਰ ਆ, ਤੇ ਉਹ ਪਾਣੀ ਜ਼ਹਿਰ ਬਣਾ ਕੇ ਉਹ ਪਾਣੀ ਨੂੰ ਉੱਨ ਰੰਗ ਕੇ ਉਹਦੇ 'ਚ ਕੈਮੀਕਲ ਮਿਲਾ ਕੇ ਧਰਤੀ ਹੇਠਾਂ ਪਾ ਵੀ ਰਹੀਆਂ ਨੇ ਤੇ ਦਰਿਆਵਾਂ 'ਚ ਵੀ ਪਾ ਰਹੀਆਂ ਨੇ, ਜਿਹਦੇ ਕਰਕੇ ਆਹ ਹਾਲਾਤ Punjab ਦੇ ਅੱਜ ਹਰ ਘਰ ਦੇ ਵਿੱਚ ਕੈਂਸਰ, ਕਾਲਾ ਪੀਲੀਆ ਤੇ ਹੋਰ ਪਤਾ ਨਹੀਂ ਕਿੰਨੀਆਂ ਕੁ ਚਮੜੀ ਤੇ ਹੱਡੀਆਂ ਦੀਆਂ ਜਿਹੜੀਆਂ ਬਿਮਾਰੀਆਂ ਉਹ ਘਰਾਂ 'ਚ ਵੜ ਚੁੱਕੀਆਂ। ਸੋ ਹੁਣ ਸਮਝਣ ਦੀ ਲੋੜ ਆ ਬਾਈ। ਹੁਣ ਤਾਂ ਗੱਲਾਂ ਤੁਹਾਡੇ ਸਾਹਮਣੇ ਆ ਗਈਆਂ ਯਾਰ, ਹੁਣ ਤਾਂ ਆਪ ਮੰਨਣ ਲੱਗ ਗਏ ਕਿ ਇਹ ਲੋਕ ਮਰੀ ਜਾਂਦੇ ਆ ਪਾਣੀ ਪੀ ਕੇ। ਜੇ ਹੁਣ ਵੀ ਨਾ ਆਪਾਂ ਉੱਠੇ ਤਾਂ ਫਿਰ ਲੱਖ ਦੀ ਲਾਹਨਤ ਹੈ, ਫਿਰ ਘਰਾਂ 'ਚ ਬੈਠੇ ਕੋਈ ਗੱਲ ਨਹੀਂ। ਮੈਂ ਤਾਂ ਉਹੀ ਕਹਿੰਦਾ ਹੁੰਦਾ ਕਿ ਉਡੀਕੋ ਮੌਤ ਨੂੰ, ਜਿੱਦੇ ਮੌਤ ਆਈ ਉਹਦੇ ਗਲ ਨਾਲ ਲਾ ਕੇ ਮਰ ਜਾਓ, ਤੁਰ ਜਾਓ ਦੁਨੀਆ ਤੋਂ, ਜੇ ਤੁਸੀਂ ਆਹੀ ਕੁਛ ਸੋਚੀ ਜਾਣਾ। ਇਸ ਕਰਕੇ ਕੱਲ੍ਹ ਨੂੰ ਸਵਾ 10 ਵਜੇ ਹੈ ਵੇਰਕਾ ਪਲਾਂਟ ਲੁਧਿਆਣੇ ਨਹਿਰ ਦੇ ਪੁਲ ਦੇ ਉੱਤੇ, ਸੜਕ ਦੇ ਉੱਤੇ ਬਣੇ ਪੁਲ ਦੇ ਥੱਲੇ, ਜਿਹੜੀ ਸੜਕ ਦੇ ਪੁਲ ਬਣਿਆ ਪਹਿਲਾਂ, ਜਦੋਂ ਆਪਾਂ ਮੁੱਲਾਂਪੁਰ ਤੋਂ ਜਾਂਦੇ ਹਾਂ, ਉਹ ਪੁਲ ਨਹੀਂ ਚੜ੍ਹਨਾ, ਵੱਡਾ ਜਿਹੜਾ ਲੰਮਾ ਪੁਲ ਹੈ, ਲੰਮੇ ਪੁਲ ਦੇ ਥੱਲੇ 10 ਵਜੇ ਆਪਣਾ ਇਕੱਠ ਹੈ ਤੇ ਉੱਥੋਂ ਆਪਣਾ ਮਾਰਚ ਹੈ ਸ਼ਹੀਦ ਕਰਤਾਰ ਸਿੰਘ ਸਰਾਭੇ ਦੇ ਬੁੱਤ ਤੱਕ। ਤੇ ਮੈਂ ਇੱਕ ਅਪੀਲ ਹੋਰ ਕਰਦਾ, ਕੱਲ੍ਹ ਨੂੰ ਜਿਹੜੇ ਸੱਜਣ ਉੱਥੇ ਆਉਣਗੇ, ਇੱਕ ਵਾਰੀ ਉੱਥੇ ਬਲੀਪੁਰ ਜਾ ਕੇ ਤੇ ਜਿੱਥੇ ਬੁੱਢਾ ਦਰਿਆ ਪੈਂਦਾ ਉਹ ਦੇਖ ਕੇ ਆਇਓ ਮੰਜ਼ਰ, ਉਹ ਮੌਤ ਦੇਖਿਓ ਕਿਵੇਂ ਤੁਹਾਨੂੰ ਮੌਤ ਵੰਡ ਰਹੇ ਆ ਉੱਥੇ। ਆਓ ਯਾਰ, ਬਹੁਤ ਹੁਣ ਆਪਾਂ ਸਹਿਣ ਕਰ ਲਿਆ, ਬਹੁਤ ਸਾਡੀਆਂ ਜ਼ਿੰਦਗੀਆਂ ਗਮਾ ਲਈਆਂ, ਜਵਾਕ ਆਪਾਂ ਗਮਾ ਰਹੇ ਹਾਂ ਯਾਰ, ਝੱਲਿਆ ਨਹੀਂ ਜਾਂਦਾ ਲੋਕਾਂ ਦਾ ਦੁੱਖ ਜਦੋਂ ਸਾਲ ਸਾਲ ਦੇ ਜਵਾਕ ਜਿਨ੍ਹਾਂ ਨੂੰ ਯਾਰ ਆ ਤੇਜਾ ਰੋਹਿਲਾ, ਧਰਾਂਗ ਵਾਲਾ, ਆਹ ਕਿੰਨੇ ਪਿੰਡਾਂ 'ਚ ਯਾਰ ਲੋਕਾਂ ਦੇ ਜਵਾਕ ਜੰਮਦੇ ਜਵਾਕਾਂ ਨੂੰ ਯਾਰ ਕੈਂਸਰ ਉਤਰਿਆ ਯਾਰ। ਉਹਨਾਂ ਲੋਕਾਂ ਕੋਲੇ ਪਹੁੰਚ ਵੀ ਹੈ ਨਹੀਂ ਬਈ 18 18 20 20 ਕਰੋੜ ਦੇ ਟੀਕੇ ਲਵਾਉਣ ਦੀ। ਸੋ ਆਓ ਮੇਰਾ ਵੀਰ, ਆਪਾਂ ਕੱਲ੍ਹ ਨੂੰ ਵੱਧ ਤੋਂ ਵੱਧ ਵੱਡੀ ਗਿਣਤੀ ਲੁਧਿਆਣੇ ਵੇਰਕਾ ਪਲਾਂਟ ਪਹੁੰਚ ਕੇ ਤੇ ਰੋਹ ਮਾਰਚ ਕਰਕੇ ਤੇ ਉਦੋਂ ਅਗਲਾ ਕਦਮ ਇਹ ਫੈਕਟਰੀਆਂ, ਇਹ ਜ਼ਹਿਰਾਂ, ਇਹ ਬੁੱਢੇ ਦਰਿਆ ਦਾ ਪਾਣੀ, ਇਹ ਜ਼ਹਿਰਾਂ, ਇਹ ਸੀਵਰੇਜ ਦਾ ਗੰਦ ਜੋ ਪੈ ਰਿਹਾ, ਜੋ ਪਸ਼ੂਆਂ ਦਾ ਗੋਹਾ ਮੂਤ ਪੈ ਰਿਹਾ ਡੇਅਰੀਆਂ ਦਾ, ਜੋ ਹਸਪਤਾਲਾਂ ਦਾ ਗੰਦ ਪੈ ਰਿਹਾ, ਬਿਮਾਰੀ ਪੈ ਰਹੀ ਹੈ ਜੋ ਆ ਕੇ ਪਾਣੀ ਦੇ ਵਿੱਚ, ਉਹ ਤੁਸੀਂ ਰੋਕਣੀ ਹੈ। ਤੇ ਅਗਲੇ ਮਹੀਨੇ ਆਪਾਂ ਇਹ ਚੱਕਣਾ ਹੀ ਚੱਕਣਾ ਕਦਮ। ਇਹ ਹੁਣ ਸਰਕਾਰ ਫੈਸਲਾ ਕਰ ਲਏ ਕਿ ਤੁਸੀਂ ਕਿੰਨਾਂ ਨਾਲੋਂ, ਕਾਰਪੋਰੇਟਾਂ ਨਾਲੋਂ, ਵੱਡੇ ਘਰਾਣਿਆਂ ਨਾਲੋਂ, ਇਹਨਾਂ ਫੈਕਟਰੀਆਂ ਨਾਲੋਂ ਤੁਸੀਂ ਲੋਕਾਂ ਨੂੰ ਜ਼ਿੰਦਗੀ ਦੇਣੀ ਹੈ ਕਿ ਮੌਤ ਦੇਣੀ ਹੈ, ਤੁਸੀਂ ਫੈਸਲਾ ਕਰਨਾ ਹੈ। ਤੇ Punjab ਪੂਰਾ ਹੁਣ ਤਾਂ ਮਾਹੌਲ ਬਣ ਰਿਹਾ ਪੂਰੇ Punjab 'ਚ, ਪੂਰਾ Punjab ਸੜਕਾਂ ਤੇ ਆਊਗਾ। ਮੈਂ ਫਿਰ ਕਹਿਣਾ, ਕੱਲਾ ਸਤਲੁਜ ਨਹੀਂ, ਰਾਵੀ, ਬਿਆਸ, ਕਾਲੀ ਚਿੱਟੀ ਵੇਈ, ਸਾਰੇ ਆਪਾਂ ਥੱਲੇ ਵੀ ਧਰਤੀ ਦੇ ਹੇਠੋਂ, ਇਹ ਸਾਰਾ ਪਹਿਰਾ ਲੋਕੋ ਆਪਾਂ ਨੂੰ ਉੱਠ ਕੇ ਦੇਣਾ ਪੈਣਾ ਜੇ ਆਪਣੀਆਂ ਨਸਲਾਂ ਤੇ ਆਪਣੀਆਂ ਜ਼ਿੰਦਗੀਆਂ ਬਚਾਉਣੀਆਂ। ਆਓ ਮੇਰਾ ਵੀਰ, ਕੱਲ੍ਹ ਮਿਲਦੇ ਹਾਂ ਲੁਧਿਆਣੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ।